ਆਮ ਆਦਮੀ ਪਾਰਟੀ ਦਾ ਇੱਕ ਵੱਡਾ ਚਿਹਰਾ ਹੋਰ ਅੱਜ ਬੀਜੇਪੀ 'ਚ ਸ਼ਾਮਲ ਹੋਣ ਜਾ ਰਿਹਾ ਹੈ, ਆਭਾ ਬਾਂਸਲ। ਹਾਂਜੀ, ਇਹ ਨਾਮ ਨੇ ਆਭਾ ਬਾਂਸਲ, ਆਮ ਆਦਮੀ ਪਾਰਟੀ ਦੇ ਵੱਡੇ ਚਿਹਰਿਆਂ 'ਚ ਸੀ, ਜਿਨ੍ਹਾਂ ਨੇ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਅੱਜ ਉਹ ਬੀਜੇਪੀ ਜੁਆਇਨ ਕਰਨ ਜਾ ਰਹੇ ਨੇ। ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ashwani sharma ਅਤੇ ਨਰਿੰਦਰ ਸਿੰਘ ਰੈਣਾ ਉਹਨਾਂ ਨੂੰ ਬਕਾਇਦਾ ਰਸਮੀ ਤੌਰ ਤੇ ਪਾਰਟੀ 'ਚ ਜੁਆਇਨ ਕਰਾਉਣਗੇ, ਪਾਰਟੀ 'ਚ ਸ਼ਮੂਲੀਅਤ ਕਰਾਉਣਗੇ ਉਹਨਾਂ ਦੀ। ਆਭਾ ਬਾਂਸਲ ਇੱਕ ਵੱਡਾ ਚਿਹਰਾ, ਸਿਆਸੀ ਵੱਡਾ ਚਿਹਰਾ, ਉਹਨਾਂ ਨੂੰ ਅੱਜ ਬੀਜੇਪੀ 'ਚ ਸ਼ਾਮਲ ਕਰਵਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਚੰਡੀਗੜ੍ਹ ਚੰਡੀਗੜ੍ਹ ਦੀ ਪੂਰਵ ਜਿਹੜੀ ਹੈਗੀ ਹੈ ਸਾਬਕਾ ਉਪ ਪ੍ਰਧਾਨ ਆਭਾ ਬਾਂਸਲ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਯਾਨੀ ਜੁਆਇਨ ਕਰਨ ਜਾ ਰਹੇ ਨੇ। ਬੀਜੇਪੀ ਦੇ ਜਿਹੜਾ ਸਟੇਟ ਦਫ਼ਤਰ ਹੈ ਮੁਖਿਆ, ਜਿਹਨੂੰ ਆਪਾਂ ਹੈੱਡ ਆਫਿਸ ਕਹਿ ਦਿੰਦੇ ਆ ਬੀਜੇਪੀ ਦਾ, ਸੈਂਤੀ ਸੈਕਟਰ ਦੇ ਵਿੱਚ, ਉੱਥੇ ਇੱਕ ਵੱਡਾ ਸਮਾਗਮ ਰੱਖਿਆ ਗਿਆ। ਉੱਥੇ ਕਾਰਜਕਾਰੀ ਪ੍ਰਧਾਨ ashwani sharma ਵੀ ਪਹੁੰਚੇ ਹੋਏ ਨੇ, ਨਰਿੰਦਰ ਸਿੰਘ ਰੈਣਾ ਜਿਹੜੇ ਉਹ ਪ੍ਰਧਾਨ ਨੇ ਉਹ ਵੀ ਪਹੁੰਚੇ ਹੋਏ ਨੇ। ਇਹ ਅੱਜ ਉਹਨਾਂ ਨੂੰ ਜੁਆਇਨ ਕਰਾਉਣਗੇ। ਤੁਹਾਨੂੰ ਦੱਸ ਦਈਏ ਕਿ ਆਭਾ ਬਾਂਸਲ ਦੇ ਪਤੀ ਮੋਹਾਲੀ ਦੇ ਨਾਮੀ ਕਾਰੋਬਾਰੀ ਨੇ। ਉਹ ਇੱਥੇ ਅਮੈ ਫਾਊਂਡੇਸ਼ਨ ਦੇ ਜ਼ਰੀਏ ਸਮਾਜ ਸੇਵੀ ਜਿਹੜੇ ਕੰਮ ਕਰਦੇ ਆ ਤੇ ਸ਼ਹਿਰ ਦੇ ਵਿੱਚ ਕਈ ਸਮਾਜਿਕ ਤੇ ਧਾਰਮਿਕ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨਾਲ ਆਭਾ ਬਾਂਸਲ ਜੁੜੇ ਹੋਏ ਨੇ। ਅਗਸਤ ਦੋ ਹਜ਼ਾਰ ਪੱਚੀ 'ਚ ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਅਸਤੀਫਾ ਦੇਣ ਤੋਂ ਬਾਅਦ ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਦੇ ਲਈ ਪਾਰਟੀ ਜੁਆਇਨ ਕੀਤੀ ਸੀ ਮੈਂ, ਤੇ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਪਾਰਟੀ ਪਾਰਟੀ ਨੇ ਉਹਨਾਂ ਨੂੰ ਇੱਕ ਅਹੁਦਾ ਦਿੱਤਾ ਸੀਗਾ, ਲੇਕਿਨ ਉਹ ਪੰਜਾਬ 'ਚ ਕੰਮ ਕਰਨਾ ਚਾਹੁੰਦੀ ਸੀ, ਇਸ ਲਈ ਉਹਨਾਂ ਨੇ ਇਹ ਕਦਮ ਚੁੱਕਿਆ ਚੁੱਕਿਆ ਯਾਨੀ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਛੱਡਣ ਦਾ ਇੱਕ ਵਜ੍ਹਾ ਦੱਸੀ ਸੀ। ਉਹ ਵਜ੍ਹਾ ਇਹ ਸੀ ਕਿ ਉਹ ਪੰਜਾਬ ਵਾਸਤੇ ਕੰਮ ਕਰਨਾ ਚਾਹੁੰਦੇ ਸੀ ਤੇ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਲਗਾ ਦਿੱਤਾ ਗਿਆ ਉਪ ਪ੍ਰਧਾਨ, ਇਸ ਕਰਕੇ ਉਹਨਾਂ ਨੇ ਅਸਤੀਫਾ ਦੇ ਦਿੱਤਾ। ਇਹ ਮੋਹਾਲੀ ਦੇ ਰਹਿਣ ਵਾਲੀ ਆਭਾ ਬਾਂਸਲ ਵੱਡਾ ਨਾਮ ਹੈ। ਦੋ ਹਜ਼ਾਰ ਤੇਈ 'ਚ ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਸੀਗੀ ਤੇ ਇਹਨਾਂ ਦੇ ਪਤੀ ਦਾ ਨਾਮ ਜਿਹੜਾ ਹੈ ਉਹ ਸੁਨੀਲ ਬਾਂਸਲ ਹੈ। ਇਹ ਸੀਸੀਟੀਵੀ ਕੈਮਰਿਆਂ ਦਾ ਉਹਨਾਂ ਦਾ ਕੰਮ ਹੈ, ਉਹਨਾਂ ਦੀ ਕੰਪਨੀ ਹੈ, ਵੱਡੀ ਕੰਪਨੀ ਹੈ ਅਮੈ ਫਾਊਂਡੇਸ਼ਨ, ਇਹ ਆਪ ਚਲਾਉਂਦੇ ਆ। ਕਈ ਧਾਰਮਿਕ ਤੇ ਹੋਰ ਸਮਾਜਿਕ ਜਥੇਬੰਦੀਆਂ ਦੇ ਨਾਲ ਇਹ ਜੁੜੇ ਹੋਏ ਨੇ ਆਭਾ ਬਾਂਸਲ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਆਭਾ ਬਾਂਸਲ ਦੀ। ਇੱਕ ਪਾਸੇ ਕਾਰਜਕਾਰੀ ਪ੍ਰਧਾਨ ashwani sharma ਨੇ ਜਿਹੜੇ ਅੱਜ ਇਹਨਾਂ ਨੂੰ ਜੁਆਇਨ ਕਰਾਉਣਗੇ, ਇਹਨਾਂ ਨਾਲ ਨਰਿੰਦਰ ਸਿੰਘ ਰੈਣਾ ਵੀ ਹੋਣਗੇ ਜਿਹੜੇ ਬੀਜੇਪੀ ਦੇ ਵੱਡੇ ਨਾਮਾਂ ਦੇ ਵਿੱਚੋਂ ਇੱਕ ਨੇ। ਇਹ ਦੋਨੋਂ ਹੀ ਲੀਡਰ ਅੱਜ ਇਹਨਾਂ ਨੂੰ, ਜਿਹੜੇ ਕੌਮੀ ਜਨਰਲ ਸਕੱਤਰ ਨੇ ਨਰਿੰਦਰ ਸਿੰਘ ਰੈਣਾ, ਉਹ ਵੀ ਇੱਥੇ ਮੌਜੂਦ ਹੋਣਗੇ ਤੇ ਪ੍ਰਦੇਸ਼ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਉਹ ਇਹਨਾਂ ਨੂੰ ਜੁਆਇਨ ਕਰਾਉਣਗੇ।
ਨਮਸਕਾਰ, DainikSavera ਟੀਵੀ ਦੇਖ ਰਹੇ ਹੋ ਤੁਸੀਂ। ਪੰਜਾਬ ਦੇ ਵਿੱਚ ਬੀਜੇਪੀ ਦਾ ਆਧਾਰ ਲਗਾਤਾਰ ਵਧ ਰਿਹਾ ਹੈ। ਹੁਣ ਆਮ ਆਦਮੀ ਪਾਰਟੀ ਦਾ ਇੱਕ ਵੱਡਾ ਚਿਹਰਾ ਹੋਰ ਅੱਜ ਬੀਜੇਪੀ 'ਚ ਸ਼ਾਮਲ ਹੋਣ ਜਾ ਰਿਹਾ ਹੈ, ਆਭਾ ਬਾਂਸਲ। ਹਾਂਜੀ, ਇਹ ਨਾਮ ਨੇ ਆਭਾ ਬਾਂਸਲ, ਆਮ ਆਦਮੀ ਪਾਰਟੀ ਦੇ ਵੱਡੇ ਚਿਹਰਿਆਂ 'ਚ ਸੀ, ਜਿਨ੍ਹਾਂ ਨੇ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਅੱਜ ਉਹ ਬੀਜੇਪੀ ਜੁਆਇਨ ਕਰਨ ਜਾ ਰਹੇ ਨੇ। ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ashwani sharma ਅਤੇ ਨਰਿੰਦਰ ਸਿੰਘ ਰੈਣਾ ਉਹਨਾਂ ਨੂੰ ਬਕਾਇਦਾ ਰਸਮੀ ਤੌਰ ਤੇ ਪਾਰਟੀ 'ਚ ਜੁਆਇਨ ਕਰਾਉਣਗੇ, ਪਾਰਟੀ 'ਚ ਸ਼ਮੂਲੀਅਤ ਕਰਾਉਣਗੇ ਉਹਨਾਂ ਦੀ। ਆਭਾ ਬਾਂਸਲ ਇੱਕ ਵੱਡਾ ਚਿਹਰਾ, ਸਿਆਸੀ ਵੱਡਾ ਚਿਹਰਾ, ਉਹਨਾਂ ਨੂੰ ਅੱਜ ਬੀਜੇਪੀ 'ਚ ਸ਼ਾਮਲ ਕਰਵਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਚੰਡੀਗੜ੍ਹ ਚੰਡੀਗੜ੍ਹ ਦੀ ਪੂਰਵ ਜਿਹੜੀ ਹੈਗੀ ਹੈ ਸਾਬਕਾ ਉਪ ਪ੍ਰਧਾਨ ਆਭਾ ਬਾਂਸਲ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਯਾਨੀ ਜੁਆਇਨ ਕਰਨ ਜਾ ਰਹੇ ਨੇ। ਬੀਜੇਪੀ ਦੇ ਜਿਹੜਾ ਸਟੇਟ ਦਫ਼ਤਰ ਹੈ ਮੁਖਿਆ, ਜਿਹਨੂੰ ਆਪਾਂ ਹੈੱਡ ਆਫਿਸ ਕਹਿ ਦਿੰਦੇ ਆ ਬੀਜੇਪੀ ਦਾ, ਸੈਂਤੀ ਸੈਕਟਰ ਦੇ ਵਿੱਚ, ਉੱਥੇ ਇੱਕ ਵੱਡਾ ਸਮਾਗਮ ਰੱਖਿਆ ਗਿਆ। ਉੱਥੇ ਕਾਰਜਕਾਰੀ ਪ੍ਰਧਾਨ ashwani sharma ਵੀ ਪਹੁੰਚੇ ਹੋਏ ਨੇ, ਨਰਿੰਦਰ ਸਿੰਘ ਰੈਣਾ ਜਿਹੜੇ ਉਪ ਪ੍ਰਧਾਨ ਨੇ ਉਹ ਵੀ ਪਹੁੰਚੇ ਹੋਏ ਨੇ। ਇਹ ਅੱਜ ਉਹਨਾਂ ਨੂੰ ਜੁਆਇਨ ਕਰਾਉਣਗੇ। ਤੁਹਾਨੂੰ ਦੱਸ ਦਈਏ ਕਿ ਆਭਾ ਬਾਂਸਲ ਦੇ ਪਤੀ ਮੋਹਾਲੀ ਦੇ ਨਾਮੀ ਕਾਰੋਬਾਰੀ ਨੇ। ਉਹ ਇੱਥੇ ਅਮੈ ਫਾਊਂਡੇਸ਼ਨ ਦੇ ਜ਼ਰੀਏ ਸਮਾਜ ਸੇਵੀ ਜਿਹੜੇ ਕੰਮ ਕਰਦੇ ਆ ਤੇ ਸ਼ਹਿਰ ਦੇ ਵਿੱਚ ਕਈ ਸਮਾਜਿਕ ਤੇ ਧਾਰਮਿਕ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨਾਲ ਆਭਾ ਬਾਂਸਲ ਜੁੜੇ ਹੋਏ ਨੇ। ਅਗਸਤ ਦੋ ਹਜ਼ਾਰ ਪੱਚੀ 'ਚ ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਅਸਤੀਫਾ ਦੇਣ ਤੋਂ ਬਾਅਦ ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਦੇ ਲਈ ਪਾਰਟੀ ਜੁਆਇਨ ਕੀਤੀ ਸੀ ਮੈਂ, ਤੇ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਪਾਰਟੀ ਪਾਰਟੀ ਨੇ ਉਹਨਾਂ ਨੂੰ ਇੱਕ ਅਹੁਦਾ ਦਿੱਤਾ ਸੀਗਾ, ਲੇਕਿਨ ਉਹ ਪੰਜਾਬ 'ਚ ਕੰਮ ਕਰਨਾ ਚਾਹੁੰਦੀ ਸੀ, ਇਸ ਲਈ ਉਹਨਾਂ ਨੇ ਇਹ ਕਦਮ ਚੁੱਕਿਆ ਚੁੱਕਿਆ ਯਾਨੀ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਛੱਡਣ ਦਾ ਇੱਕ ਵਜ੍ਹਾ ਦੱਸੀ ਸੀ। ਉਹ ਵਜ੍ਹਾ ਇਹ ਸੀ ਕਿ ਉਹ ਪੰਜਾਬ ਵਾਸਤੇ ਕੰਮ ਕਰਨਾ ਚਾਹੁੰਦੇ ਸੀ ਤੇ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਲਗਾ ਦਿੱਤਾ ਗਿਆ ਉਪ ਪ੍ਰਧਾਨ, ਇਸ ਕਰਕੇ ਉਹਨਾਂ ਨੇ ਅਸਤੀਫਾ ਦੇ ਦਿੱਤਾ। ਇਹ ਮੋਹਾਲੀ ਦੇ ਰਹਿਣ ਵਾਲੀ ਆਭਾ ਬਾਂਸਲ ਵੱਡਾ ਨਾਮ ਹੈ। ਦੋ ਹਜ਼ਾਰ ਤੇਈ 'ਚ ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਸੀਗੀ ਤੇ ਇਹਨਾਂ ਦੇ ਪਤੀ ਦਾ ਨਾਮ ਜਿਹੜਾ ਹੈ ਉਹ ਸੁਨੀਲ ਬਾਂਸਲ ਹੈ।
ਇਹ ਸੀਸੀਟੀਵੀ ਕੈਮਰਿਆਂ ਦਾ ਉਹਨਾਂ ਦਾ ਕੰਮ ਹੈ, ਉਹਨਾਂ ਦੀ ਕੰਪਨੀ ਹੈ, ਵੱਡੀ ਕੰਪਨੀ ਹੈ ਅਮੈ ਫਾਊਂਡੇਸ਼ਨ, ਇਹ ਆਪ ਚਲਾਉਂਦੇ ਆ। ਕਈ ਧਾਰਮਿਕ ਤੇ ਹੋਰ ਸਮਾਜਿਕ ਜਥੇਬੰਦੀਆਂ ਦੇ ਨਾਲ ਇਹ ਜੁੜੇ ਹੋਏ ਨੇ। ਆਭਾ ਬਾਂਸਲ, ਇਹ ਤਸਵੀਰ ਤੁਸੀਂ ਦੇਖ ਰਹੇ ਹੋ ਆਭਾ ਬਾਂਸਲ ਦੀ। ਇੱਕ ਪਾਸੇ ਕਾਰਜਕਾਰੀ ਪ੍ਰਧਾਨ ashwani sharma ਨੇ, ਜਿਹੜੇ ਅੱਜ ਇਹਨਾਂ ਨੂੰ ਜੁਆਇਨ ਕਰਾਉਣਗੇ। ਇਹਨਾਂ ਨਾਲ ਨਰਿੰਦਰ ਸਿੰਘ ਰੈਣਾ ਵੀ ਹੋਣਗੇ, ਜਿਹੜੇ ਬੀਜੇਪੀ ਦੇ ਵੱਡੇ ਨਾਮਾਂ ਦੇ ਵਿੱਚੋਂ ਇੱਕ ਨੇ। ਇਹ ਦੋਨੋਂ ਹੀ ਲੀਡਰ ਅੱਜ ਇਹਨਾਂ ਨੂੰ, ਜਿਹੜੇ ਕੌਮੀ ਜਨਰਲ ਸਕੱਤਰ ਨੇ ਨਰਿੰਦਰ ਸਿੰਘ ਰੈਣਾ, ਉਹ ਵੀ ਇੱਥੇ ਮੌਜੂਦ ਹੋਣਗੇ ਤੇ ਪ੍ਰਦੇਸ਼ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਉਹ ਇਹਨਾਂ ਨੂੰ ਜੁਆਇਨ ਕਰਾਉਣਗੇ। ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ। ਪੰਜਾਬ ਦੇ ਵਿੱਚ ਬੀਜੇਪੀ ਦਾ ਆਧਾਰ ਲਗਾਤਾਰ ਵਧ ਰਿਹਾ ਹੈ। ਹੁਣ ਆਮ ਆਦਮੀ ਪਾਰਟੀ ਦਾ ਇੱਕ ਵੱਡਾ ਚਿਹਰਾ ਹੋਰ ਅੱਜ ਬੀਜੇਪੀ 'ਚ ਸ਼ਾਮਲ ਹੋਣ ਜਾ ਰਿਹਾ ਹੈ, ਆਭਾ ਬਾਂਸਲ। ਹਾਂਜੀ, ਇਹ ਨਾਮ ਨੇ ਆਭਾ ਬਾਂਸਲ, ਆਮ ਆਦਮੀ ਪਾਰਟੀ ਦੇ ਵੱਡੇ ਚਿਹਰਿਆਂ 'ਚ ਸੀ, ਜਿਨ੍ਹਾਂ ਨੇ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਅੱਜ ਉਹ ਬੀਜੇਪੀ ਜੁਆਇਨ ਕਰਨ ਜਾ ਰਹੇ ਨੇ। ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ashwani sharma ਅਤੇ ਨਰਿੰਦਰ ਸਿੰਘ ਰੈਣਾ ਉਹਨਾਂ ਨੂੰ ਬਕਾਇਦਾ ਰਸਮੀ ਤੌਰ ਤੇ ਪਾਰਟੀ 'ਚ ਜੁਆਇਨ ਕਰਾਉਣਗੇ, ਪਾਰਟੀ 'ਚ ਸ਼ਮੂਲੀਅਤ ਕਰਾਉਣਗੇ ਉਹਨਾਂ ਦੀ। ਆਭਾ ਬਾਂਸਲ ਇੱਕ ਵੱਡਾ ਚਿਹਰਾ, ਸਿਆਸੀ ਵੱਡਾ ਚਿਹਰਾ, ਉਹਨਾਂ ਨੂੰ ਅੱਜ ਬੀਜੇਪੀ 'ਚ ਸ਼ਾਮਲ ਕਰਵਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਚੰਡੀਗੜ੍ਹ ਚੰਡੀਗੜ੍ਹ ਦੀ ਪੂਰਵ ਜਿਹੜੀ ਹੈਗੀ ਹੈ ਸਾਬਕਾ ਉਪ ਪ੍ਰਧਾਨ ਆਭਾ ਬਾਂਸਲ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਯਾਨੀ ਜੁਆਇਨ ਕਰਨ ਜਾ ਰਹੇ ਨੇ। ਬੀਜੇਪੀ ਦੇ ਜਿਹੜਾ ਸਟੇਟ ਦਫ਼ਤਰ ਹੈ ਮੁਖਿਆ, ਜਿਹਨੂੰ ਆਪਾਂ ਹੈੱਡ ਆਫਿਸ ਕਹਿ ਦਿੰਦੇ ਆ ਬੀਜੇਪੀ ਦਾ, ਸੈਂਤੀ ਸੈਕਟਰ ਦੇ ਵਿੱਚ, ਉੱਥੇ ਇੱਕ ਵੱਡਾ ਸਮਾਗਮ ਰੱਖਿਆ ਗਿਆ। ਉੱਥੇ ਕਾਰਜਕਾਰੀ ਪ੍ਰਧਾਨ ashwani sharma ਵੀ ਪਹੁੰਚੇ ਹੋਏ ਨੇ, ਨਰਿੰਦਰ ਸਿੰਘ ਰੈਣਾ ਜਿਹੜੇ ਉਹ ਪ੍ਰਧਾਨ ਨੇ ਉਹ ਵੀ ਪਹੁੰਚੇ ਹੋਏ ਨੇ। ਇਹ ਅੱਜ ਉਹਨਾਂ ਨੂੰ ਜੁਆਇਨ ਕਰਾਉਣਗੇ। ਤੁਹਾਨੂੰ ਦੱਸ ਦਈਏ ਕਿ ਆਭਾ ਬਾਂਸਲ ਦੇ ਪਤੀ ਮੋਹਾਲੀ ਦੇ ਨਾਮੀ ਕਾਰੋਬਾਰੀ ਨੇ। ਉਹ ਇੱਥੇ ਅਮੈ ਫਾਊਂਡੇਸ਼ਨ ਦੇ ਜ਼ਰੀਏ ਸਮਾਜ ਸੇਵੀ ਜਿਹੜੇ ਕੰਮ ਕਰਦੇ ਆ ਤੇ ਸ਼ਹਿਰ ਦੇ ਵਿੱਚ ਕਈ ਸਮਾਜਿਕ ਤੇ ਧਾਰਮਿਕ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨਾਲ ਆਭਾ ਬਾਂਸਲ ਜੁੜੇ ਹੋਏ ਨੇ। ਅਗਸਤ ਦੋ ਹਜ਼ਾਰ ਪੱਚੀ 'ਚ ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਅਸਤੀਫਾ ਦੇਣ ਤੋਂ ਬਾਅਦ ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਦੇ ਲਈ ਪਾਰਟੀ ਜੁਆਇਨ ਕੀਤੀ ਸੀ ਮੈਂ, ਤੇ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਪਾਰਟੀ ਪਾਰਟੀ ਨੇ ਉਹਨਾਂ ਨੂੰ ਇੱਕ ਅਹੁਦਾ ਦਿੱਤਾ ਸੀਗਾ, ਲੇਕਿਨ ਉਹ ਪੰਜਾਬ 'ਚ ਕੰਮ ਕਰਨਾ ਚਾਹੁੰਦੀ ਸੀ, ਇਸ ਲਈ ਉਹਨਾਂ ਨੇ ਇਹ ਕਦਮ ਚੁੱਕਿਆ ਚੁੱਕਿਆ ਯਾਨੀ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਛੱਡਣ ਦਾ ਇੱਕ ਵਜ੍ਹਾ ਦੱਸੀ ਸੀ। ਉਹ ਵਜ੍ਹਾ ਇਹ ਸੀ ਕਿ ਉਹ ਪੰਜਾਬ ਵਾਸਤੇ ਕੰਮ ਕਰਨਾ ਚਾਹੁੰਦੇ ਸੀ ਤੇ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਲਗਾ ਦਿੱਤਾ ਗਿਆ ਉਪ ਪ੍ਰਧਾਨ, ਇਸ ਕਰਕੇ ਉਹਨਾਂ ਨੇ ਅਸਤੀਫਾ ਦੇ ਦਿੱਤਾ। ਇਹ ਮੋਹਾਲੀ ਦੇ ਰਹਿਣ ਵਾਲੀ ਆਭਾ ਬਾਂਸਲ ਵੱਡਾ ਨਾਮ ਹੈ। ਦੋ ਹਜ਼ਾਰ ਤੇਈ 'ਚ ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਸੀਗੀ ਤੇ ਇਹਨਾਂ ਦੇ ਪਤੀ ਦਾ ਨਾਮ ਜਿਹੜਾ ਹੈ ਉਹ ਸੁਨੀਲ ਬਾਂਸਲ ਹੈ। ਇਹ ਸੀਸੀਟੀਵੀ ਕੈਮਰਿਆਂ ਦਾ ਉਹਨਾਂ ਦਾ ਕੰਮ ਹੈ, ਉਹਨਾਂ ਦੀ ਕੰਪਨੀ ਹੈ, ਵੱਡੀ ਕੰਪਨੀ ਹੈ, ਅਮਾਇਆ ਫਾਊਂਡੇਸ਼ਨ, ਇਹ ਆਪ ਚਲਾਉਂਦੇ ਆ। ਕਈ ਧਾਰਮਿਕ ਤੇ ਹੋਰ ਸਮਾਜਿਕ ਜਥੇਬੰਦੀਆਂ ਦੇ ਨਾਲ ਇਹ ਜੁੜੇ ਹੋਏ ਨੇ। ਆਭਾ ਬਾਂਸਲ, ਇਹ ਤਸਵੀਰ ਤੁਸੀਂ ਦੇਖ ਰਹੇ ਹੋ ਆਭਾ ਬਾਂਸਲ ਦੀ। ਇੱਕ ਪਾਸੇ ਕਾਰਜਕਾਰੀ ਪ੍ਰਧਾਨ ashwani sharma ਨੇ ਜਿਹੜੇ ਅੱਜ ਇਹਨਾਂ ਨੂੰ ਜੁਆਇਨ ਕਰਾਉਣਗੇ, ਇਹਨਾਂ ਨਾਲ ਨਰਿੰਦਰ ਸਿੰਘ ਰੈਣਾ ਵੀ ਹੋਣਗੇ ਜਿਹੜੇ ਬੀਜੇਪੀ ਦੇ ਵੱਡੇ ਨਾਮਾਂ ਦੇ ਵਿੱਚੋਂ ਇੱਕ ਨੇ। ਇਹ ਦੋਨੋਂ ਹੀ ਲੀਡਰ ਅੱਜ ਇਹਨਾਂ ਨੂੰ, ਜਿਹੜੇ ਕੌਮੀ ਜਨਰਲ ਸਕੱਤਰ ਨੇ ਨਰਿੰਦਰ ਸਿੰਘ ਰੈਣਾ, ਉਹ ਵੀ ਇੱਥੇ ਮੌਜੂਦ ਹੋਣਗੇ ਤੇ ਪ੍ਰਦੇਸ਼ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਉਹ ਇਹਨਾਂ ਨੂੰ ਜੁਆਇਨ ਕਰਾਉਣਗੇ। ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ। ਪੰਜਾਬ ਦੇ ਵਿੱਚ ਬੀਜੇਪੀ ਦਾ ਆਧਾਰ ਲਗਾਤਾਰ ਵਧ ਰਿਹਾ ਹੈ। ਹੁਣ ਆਮ ਆਦਮੀ ਪਾਰਟੀ ਦਾ ਇੱਕ ਵੱਡਾ ਚਿਹਰਾ ਹੋਰ ਅੱਜ ਬੀਜੇਪੀ 'ਚ ਸ਼ਾਮਲ ਹੋਣ ਜਾ ਰਿਹਾ ਹੈ, ਆਭਾ ਬਾਂਸਲ। ਹਾਂਜੀ, ਇਹ ਨਾਮ ਨੇ ਆਭਾ ਬਾਂਸਲ, ਆਮ ਆਦਮੀ ਪਾਰਟੀ ਦੇ ਵੱਡੇ ਚਿਹਰਿਆਂ 'ਚ ਸੀ ਜਿਨ੍ਹਾਂ ਨੇ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਅੱਜ ਉਹ ਬੀਜੇਪੀ ਜੁਆਇਨ ਕਰਨ ਜਾ ਰਹੇ ਨੇ। ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ashwani sharma ਅਤੇ ਨਰਿੰਦਰ ਸਿੰਘ ਰੈਣਾ ਉਹਨਾਂ ਨੂੰ ਬਕਾਇਦਾ ਰਸਮੀ ਤੌਰ ਤੇ ਪਾਰਟੀ 'ਚ ਜੁਆਇਨ ਕਰਾਉਣਗੇ, ਪਾਰਟੀ 'ਚ ਸ਼ਮੂਲੀਅਤ ਕਰਾਉਣਗੇ ਉਹਨਾਂ ਦੀ। ਆਭਾ ਬਾਂਸਲ ਇੱਕ ਵੱਡਾ ਚਿਹਰਾ, ਸਿਆਸੀ ਵੱਡਾ ਚਿਹਰਾ, ਉਹਨਾਂ ਨੂੰ ਅੱਜ ਬੀਜੇਪੀ 'ਚ ਸ਼ਾਮਲ ਕਰਵਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਚੰਡੀਗੜ੍ਹ ਚੰਡੀਗੜ੍ਹ ਦੀ ਪੂਰਵ ਜਿਹੜੀ ਹੈਗੀ ਹੈ ਸਾਬਕਾ ਉਪ ਪ੍ਰਧਾਨ ਆਭਾ ਬਾਂਸਲ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਯਾਨੀ ਜੁਆਇਨ ਕਰਨ ਜਾ ਰਹੇ ਨੇ। ਬੀਜੇਪੀ ਦੇ ਜਿਹੜਾ ਸਟੇਟ ਦਫ਼ਤਰ ਹੈ ਮੁਖਿਆ, ਜਿਹਨੂੰ ਆਪਾਂ ਹੈੱਡ ਆਫਿਸ ਕਹਿ ਦਿੰਦੇ ਆ ਬੀਜੇਪੀ ਦਾ, ਸੈਂਤੀ ਸੈਕਟਰ ਦੇ ਵਿੱਚ, ਉੱਥੇ ਇੱਕ ਵੱਡਾ ਸਮਾਗਮ ਰੱਖਿਆ ਗਿਆ। ਉੱਥੇ ਕਾਰਜਕਾਰੀ ਪ੍ਰਧਾਨ ashwani sharma ਵੀ ਪਹੁੰਚੇ ਹੋਏ ਨੇ, ਨਰਿੰਦਰ ਸਿੰਘ ਰੈਣਾ ਜਿਹੜੇ ਉਹ ਪ੍ਰਧਾਨ ਨੇ ਉਹ ਵੀ ਪਹੁੰਚੇ ਹੋਏ ਨੇ। ਇਹ ਅੱਜ ਉਹਨਾਂ ਨੂੰ ਜੁਆਇਨ ਕਰਾਉਣਗੇ। ਤੁਹਾਨੂੰ ਦੱਸ ਦਈਏ ਕਿ ਆਭਾ ਬਾਂਸਲ ਦੇ ਪਤੀ ਮੋਹਾਲੀ ਦੇ ਨਾਮੀ ਕਾਰੋਬਾਰੀ ਨੇ, ਉਹ ਇੱਥੇ ਅਮੈ ਫਾਊਂਡੇਸ਼ਨ ਦੇ ਜ਼ਰੀਏ ਸਮਾਜ ਸੇਵੀ ਜਿਹੜੇ ਕੰਮ ਕਰਦੇ ਆ ਤੇ ਸ਼ਹਿਰ ਦੇ ਵਿੱਚ ਕਈ ਸਮਾਜਿਕ ਤੇ ਧਾਰਮਿਕ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨਾਲ ਆਭਾ ਬਾਂਸਲ ਜੁੜੇ ਹੋਏ ਨੇ। ਅਗਸਤ ਦੋ ਹਜ਼ਾਰ ਪੱਚੀ 'ਚ ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਅਸਤੀਫਾ ਦੇਣ ਤੋਂ ਬਾਅਦ ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਦੇ ਲਈ ਪਾਰਟੀ ਜੁਆਇਨ ਕੀਤੀ ਸੀ ਮੈਂ, ਤੇ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਪਾਰਟੀ ਪਾਰਟੀ ਨੇ ਉਹਨਾਂ ਨੂੰ ਇੱਕ ਅਹੁਦਾ ਦਿੱਤਾ ਸੀਗਾ, ਲੇਕਿਨ ਉਹ ਪੰਜਾਬ 'ਚ ਕੰਮ ਕਰਨਾ ਚਾਹੁੰਦੀ ਸੀ, ਇਸ ਲਈ ਉਹਨਾਂ ਨੇ ਇਹ ਕਦਮ ਚੁੱਕਿਆ ਚੁੱਕਿਆ ਯਾਨੀ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਛੱਡਣ ਦਾ ਇੱਕ ਵਜ੍ਹਾ ਦੱਸੀ ਸੀ। ਉਹ ਵਜ੍ਹਾ ਇਹ ਸੀ ਕਿ ਉਹ ਪੰਜਾਬ ਵਾਸਤੇ ਕੰਮ ਕਰਨਾ ਚਾਹੁੰਦੇ ਸੀ ਤੇ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਲਗਾ ਦਿੱਤਾ ਗਿਆ ਉਪ ਪ੍ਰਧਾਨ, ਇਸ ਕਰਕੇ ਉਹਨਾਂ ਨੇ ਅਸਤੀਫਾ ਦੇ ਦਿੱਤਾ। ਇਹ ਮੋਹਾਲੀ ਦੇ ਰਹਿਣ ਵਾਲੀ ਆਭਾ ਬਾਂਸਲ ਵੱਡਾ ਨਾਮ ਹੈ। ਦੋ ਹਜ਼ਾਰ ਤੇਈ 'ਚ ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਸੀਗੀ ਤੇ ਇਹਨਾਂ ਦੇ ਪਤੀ ਦਾ ਨਾਮ ਜਿਹੜਾ ਹੈ ਉਹ ਸੁਨੀਲ ਬਾਂਸਲ ਹੈ। ਇਹ ਸੀਸੀਟੀਵੀ ਕੈਮਰਿਆਂ ਦਾ ਉਹਨਾਂ ਦਾ ਕੰਮ ਹੈ, ਉਹਨਾਂ ਦੀ ਕੰਪਨੀ ਹੈ, ਵੱਡੀ ਕੰਪਨੀ ਹੈ ਅਮਾਇਆ ਫਾਊਂਡੇਸ਼ਨ, ਇਹ ਆਪ ਚਲਾਉਂਦੇ ਆ। ਕਈ ਧਾਰਮਿਕ ਤੇ ਹੋਰ ਸਮਾਜਿਕ ਜਥੇਬੰਦੀਆਂ ਦੇ ਨਾਲ ਇਹ ਜੁੜੇ ਹੋਏ ਨੇ। ਆਭਾ ਬਾਂਸਲ, ਇਹ ਤਸਵੀਰ ਤੁਸੀਂ ਦੇਖ ਰਹੇ ਹੋ ਆਭਾ ਬਾਂਸਲ ਦੀ। ਇੱਕ ਪਾਸੇ ਕਾਰਜਕਾਰੀ ਪ੍ਰਧਾਨ ashwani sharma ਨੇ ਜਿਹੜੇ ਅੱਜ ਇਹਨਾਂ ਨੂੰ ਜੁਆਇਨ ਕਰਾਉਣਗੇ, ਇਹਨਾਂ ਨਾਲ ਨਰਿੰਦਰ ਸਿੰਘ ਰੈਣਾ ਵੀ ਹੋਣਗੇ ਜਿਹੜੇ ਬੀਜੇਪੀ ਦੇ ਵੱਡੇ ਨਾਮਾਂ ਦੇ ਵਿੱਚੋਂ ਇੱਕ ਨੇ। ਇਹ ਦੋਨੋਂ ਹੀ ਲੀਡਰ ਅੱਜ ਇਹਨਾਂ ਨੂੰ, ਜਿਹੜੇ ਕੌਮੀ ਜਨਰਲ ਸਕੱਤਰ ਨੇ ਨਰਿੰਦਰ ਸਿੰਘ ਰੈਣਾ, ਉਹ ਵੀ ਇੱਥੇ ਮੌਜੂਦ ਹੋਣਗੇ ਤੇ ਪ੍ਰਦੇਸ਼ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਉਹ ਇਹਨਾਂ ਨੂੰ ਜੁਆਇਨ ਕਰਾਉਣਗੇ। ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ। ਪੰਜਾਬ ਦੇ ਵਿੱਚ ਬੀਜੇਪੀ ਦਾ ਆਧਾਰ ਲਗਾਤਾਰ ਵਧ ਰਿਹਾ ਹੈ। ਹੁਣ ਆਮ ਆਦਮੀ ਪਾਰਟੀ ਦਾ ਇੱਕ ਵੱਡਾ ਚਿਹਰਾ ਹੋਰ ਅੱਜ ਬੀਜੇਪੀ 'ਚ ਸ਼ਾਮਲ ਹੋਣ ਜਾ ਰਿਹਾ ਹੈ, ਆਭਾ ਬਾਂਸਲ। ਹਾਂਜੀ, ਇਹ ਨਾਮ ਨੇ ਆਭਾ ਬਾਂਸਲ, ਆਮ ਆਦਮੀ ਪਾਰਟੀ ਦੇ ਵੱਡੇ ਚਿਹਰਿਆਂ 'ਚ ਸੀ ਜਿਨ੍ਹਾਂ ਨੇ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਅੱਜ ਉਹ ਬੀਜੇਪੀ ਜੁਆਇਨ ਕਰਨ ਜਾ ਰਹੇ ਨੇ। ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ashwani sharma ਅਤੇ ਨਰਿੰਦਰ ਸਿੰਘ ਰੈਣਾ ਉਹਨਾਂ ਨੂੰ ਬਕਾਇਦਾ ਰਸਮੀ ਤੌਰ ਤੇ ਪਾਰਟੀ 'ਚ ਜੁਆਇਨ ਕਰਾਉਣਗੇ, ਪਾਰਟੀ 'ਚ ਸ਼ਮੂਲੀਅਤ ਕਰਾਉਣਗੇ ਉਹਨਾਂ ਦੀ। ਆਭਾ ਬਾਂਸਲ ਇੱਕ ਵੱਡਾ ਚਿਹਰਾ, ਸਿਆਸੀ ਵੱਡਾ ਚਿਹਰਾ, ਉਹਨਾਂ ਨੂੰ ਅੱਜ ਬੀਜੇਪੀ 'ਚ ਸ਼ਾਮਲ ਕਰਵਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਚੰਡੀਗੜ੍ਹ ਚੰਡੀਗੜ੍ਹ ਦੀ ਪੂਰਵ ਜਿਹੜੀ ਹੈਗੀ ਹੈ ਸਾਬਕਾ ਉਪ ਪ੍ਰਧਾਨ ਆਭਾ ਬਾਂਸਲ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਯਾਨੀ ਜੁਆਇਨ ਕਰਨ ਜਾ ਰਹੇ ਨੇ। ਬੀਜੇਪੀ ਦੇ ਜਿਹੜਾ ਸਟੇਟ ਦਫ਼ਤਰ ਹੈ ਮੁਖਿਆ, ਜਿਹਨੂੰ ਆਪਾਂ ਹੈੱਡ ਆਫਿਸ ਕਹਿ ਦਿੰਦੇ ਆ ਬੀਜੇਪੀ ਦਾ, ਸੈਂਤੀ ਸੈਕਟਰ ਦੇ ਵਿੱਚ, ਉੱਥੇ ਇੱਕ ਵੱਡਾ ਸਮਾਗਮ ਰੱਖਿਆ ਗਿਆ। ਉੱਥੇ ਕਾਰਜਕਾਰੀ ਪ੍ਰਧਾਨ ashwani sharma ਵੀ ਪਹੁੰਚੇ ਹੋਏ ਨੇ, ਨਰਿੰਦਰ ਸਿੰਘ ਰੈਣਾ ਜਿਹੜੇ ਉਹ ਪ੍ਰਧਾਨ ਨੇ ਉਹ ਵੀ ਪਹੁੰਚੇ ਹੋਏ ਨੇ। ਇਹ ਅੱਜ ਉਹਨਾਂ ਨੂੰ ਜੁਆਇਨ ਕਰਾਉਣਗੇ। ਤੁਹਾਨੂੰ ਦੱਸ ਦਈਏ ਕਿ ਆਭਾ ਬਾਂਸਲ ਦੇ ਪਤੀ ਮੋਹਾਲੀ ਦੇ ਨਾਮੀ ਕਾਰੋਬਾਰੀ ਨੇ। ਉਹ ਇੱਥੇ ਅਮੈ ਫਾਊਂਡੇਸ਼ਨ ਦੇ ਜ਼ਰੀਏ ਸਮਾਜ ਸੇਵੀ ਜਿਹੜੇ ਕੰਮ ਕਰਦੇ ਆ ਤੇ ਸ਼ਹਿਰ ਦੇ ਵਿੱਚ ਕਈ।